ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਸ ਕਰਦਾ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਏ ਆਪਾਂ ਬਾਈ ਆਪਣੇ ਭਰਾ, ਸਾਡੇ ਪਿੰਡ ਹੀ ਆ, ਪਿੰਡ ਕੌਣੀ, ਤੇ ਆਪਣਾ ਮਸੇਰ ਹੀ ਆ, ਆਪਣਾ ਭਰਾ ਰੱਖ ਲਓ, ਤੇ ਰਾਮ ਕੋਲੇ। ਤੇ ਰਾਮ ਬਹੁਤ ਮਸ਼ਹੂਰ ਰਿਹਾ ਆਪਦੇ ਸਮੇਂ ਦੇ ਵਿੱਚ। ਛੱਤਰੇ ਹੁੰਦੇ ਸੀ ਉਦੋਂ, ਛੱਤਰੇ ਭੜਾਉਂਦੇ ਹੁੰਦੇ ਸੀ। ਉਹ ਟਾਈਮਾਂ ਦੇ ਵਿੱਚ ਝੰਡੀ ਗੱਡਦੇ ਸੀ। ਉਹ ਝੰਡੀਆਂ ਪੱਟਣ 'ਚ ਸਭ ਤੋਂ ਜ਼ਿਆਦਾ ਯਾਨੀ ਕਿ ਮਾਹਰ ਸੀ ਜਿਹੜਾ ਬੰਦਾ ਝੰਡੀਆਂ ਪੱਟਦਾ ਰਿਹਾ, ਉਹ ਸੀ ਆਪਣਾ ਭਰਾ ਰਾਮ। ਤੇ ਅੱਜ ਰਾਮ ਕੋਲੇ ਤੁਹਾਨੂੰ ਮੈਂ ਰਾਮ ਦਾ ਮਾਲ ਵੀ ਵਿਖਾਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਮਤਲਬ ਸਹੀ ਤੁਹਾਨੂੰ ਚੀਜ਼ ਵਿਖਾਉਣੀ ਆ, ਉਹ ਆ ਬੱਕਰਾ। ਤੇ ਵੀਡੀਓ ਬਹੁਤ ਮੈਂ ਨੈੱਟ ਤੇ ਵੇਖੂੰਗਾ, ਸਾਡਾ ਜੀ ਬੱਕਰਾ, ਸਾਡਾ ਓਂ ਜੀ, ਸਾਡਾ ਜਿਉਂ ਜੀ, ਸਾਡਾ ਜਿਉਂ ਜੀ, ਸਾਡਾ ਤਿਉਂ ਜੀ। ਇਹ ਦੁਨੀਆਦਾਰੀ ਇੱਕ ਨਾ ਤੁਰਦਾ ਫਿਰਦਾ ਸਾਗਰ ਆ, ਤੇ ਜਿਹਦੇ 'ਚ ਪਤਾ ਹੀ ਨਹੀਂ, ਜਿਹੜੀ ਚੀਜ਼ ਤੁਸੀਂ ਚੈਲੰਜ ਨਹੀਂ ਕਦੇ ਵੀ ਕਰੀਦਾ ਹੁੰਦਾ ਵੀ ਮੈਂ ਇਦੂੰ ਉੱਤੇ ਹੈ ਹੀ ਨਹੀਂ। ਤੇ ਦੁਨੀਆ ਦੇ ਪਤਾ ਹੀ ਨਹੀਂ ਕੀ ਗਾਂਹ ਤੇ ਗਾਂਹ, ਗਾਂਹ ਤੇ ਗਾਂਹ ਕੀ ਪਿਆ। ਤੇ ਤੁਹਾਨੂੰ ਬੋਕ ਦੇ ਦਰਸ਼ਨ ਕਰਾਉਣਾ, ਤੇ ਬੋਕ ਦੇ ਸਿਰ ਤੇ ਹੀ ਸਾਰਾ ਮਾਲ ਹੁੰਦਾ। ਤੇ ਜਿਹਦਾ ਬੋਕ ਦਾ ਕਿੰਨਾ ਰਾਮ, 10 ਲੱਖ ਦਿੰਦੇ ਸੀ ਤੈਨੂੰ? 5 ਲੱਖ ਰੁਪਈਆ ਇਹਨੂੰ ਬਾਈ ਮੁਸਲਮਾਨ ਦਿੰਦੇ ਸੀਗੇ, ਜਿਹੜੇ ਯੂਪੀ ਤੋਂ ਆਉਂਦੇ ਆ। ਉਹ ਕਹਿੰਦੇ ਵੀ 5 ਲੱਖ ਲੈ ਲਾ ਤੇ ਸਾਨੂੰ ਮਾਲ ਦੇ ਦੇ। ਇਹ ਅੱਜ ਤੋਂ ਕੋਈ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਆ। ਤੇ ਇਹਨੇ ਨਹੀਂ ਦਿੱਤਾ, ਕਿਉਂਕਿ ਇਹਨੇ ਤਾਂ ਨਹੀਂ ਦਿੱਤਾ, ਇਹਦੇ ਮਗਰ ਹੀ ਗਾਂਹ ਆਰ ਪਰਿਵਾਰ ਬਣਨਾ, ਬੋਕ ਤੇ ਹੁੰਦਾ ਸਾਰਾ ਮਾਲ, ਬੋਕ ਤੇ ਜਾਂਦਾ। ਆਪਾਂ ਨੂੰ ਇਸ ਗੱਲਾਂ ਦਾ ਘੱਟ ਪਤਾ ਹੁੰਦਾ। ਇਹ ਜਿਨ੍ਹਾਂ ਨੇ ਸਾਰੀ ਉਮਰ ਹੀ ਬੱਕਰੀਆਂ 'ਚ ਹੰਢਾਤੀ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਵੱਧ ਗਿਆਨ ਹੁੰਦਾ ਆਪਣੇ ਨਾਲੋਂ। ਤੇ ਤੁਸੀਂ ਮੈਂ ਬੋਕ ਦੇ ਦਰਸ਼ਨ ਤੁਹਾਨੂੰ ਕਰਾਉਣਾ। ਤੇ ਆ ਜੀ। ਹੈ ਕਿ ਨਹੀਂ ਕਾਬਲ ਦੇ ਘੋੜੇ ਵਰਗਾ ਬੋਕ? ਵੇਖੋ, ਨਜ਼ਰ ਲੱਗਣ ਵਾਲੀ ਗੱਲ ਆ। ਇਹਨੂੰ ਮੈਂ ਇੰਚਾਂ ਉਂਚਾਂ ਦਾ ਪੁੱਛਿਆ ਸੀ, ਹਾਈਟ ਹੂਈਟ ਪੁੱਛੀ ਸੀ, ਉਹ ਆਂਹਦਾ ਮੈਨੂੰ ਇੰਚਾਂ ਉਂਚਾਂ ਦਾ ਇਹਦਾ ਬਾਈ ਕੋਈ ਪਤਾ ਨਹੀਂ। ਤੇ ਮੈਨੂੰ ਐਂ ਪਤਾ ਵੀ ਮੇਰੇ ਬੋਕ ਨਾਲ ਦਾ ਆਪਣੇ ਆਲੇ ਦੁਆਲੇ, ਹਨਾ ਰਾਮ, ਆਪਣੇ ਆਸੇ ਪਾਸੇ ਦੇ ਪਿੰਡਾਂ 'ਚ ਹੈਗਾ ਕੋਈ ਬੋਕ ਇਹਦੇ ਨਾਲ ਦਾ? ਇਹ ਸਭ ਤੋਂ ਕੱਦ ਇਸ ਬੋਕ ਦਾ ਜ਼ਿਆਦੇ ਆ। ਤੇ ਜਿੰਨੇ ਆਸੇ ਪਾਸੇ ਪਿੰਡਾਂ ਵਾਲੇ ਆ, ਬੱਕਰੀਆਂ ਭਰਾਉਂਦੇ ਆ ਜਾਂ ਸਾਡੇ ਪਿੰਡੋਂ ਭਰਾਉਂਦੇ ਆ, ਉਹ ਸਾਰੀਆਂ ਇਸੇ ਬੋਕ ਤੋਂ ਮੇਟ ਕਰਾਈਆਂ ਜਾਂਦੀਆਂ। ਤੇ ਬਹੁਤ ਜ਼ਬਰਦਸਤ ਤੇ ਇਹਦਾ ਰਿਜ਼ਲਟ ਆ। 90% ਇਹਦੀਆਂ ਪੱਠਾਂ ਹੀ ਹੁੰਦੀਆਂ ਤੇ ਸਾਰੀਆਂ ਪੱਠਾਂ ਤਕਰੀਬਨ ਹੀ ਤਿੰਨ ਤਿੰਨ ਹੁੰਦੀਆਂ, ਹਨਾ ਰਾਮ? ਆਈਂ ਮਾੜਾ ਜਿਹਾ ਉਰਾਂ। ਤੇ ਆਹ ਇਹਦਾ ਮਾਲ ਆ ਰਾਮ ਦਾ।
ਤੇ ਇਹਨੇ ਹੀ ਬਾਈ ਉਹ ਆਪਾਂ ਨੂੰ ਜਿਹੜਾ ਬੱਕਰਾ ਆਪਣਾ ਜੈਕਾਰਾ ਜਿਹੜਾ ਵਿਚਾਰਾ ਪੂਰਾ ਹੋ ਗਿਆ ਹਨਾ ਕਰਮਾਂ ਵਾਲਾ, ਉਹ ਇਸੇ ਨੇ ਆਪਾਂ ਨੂੰ ਗਿਫਟ ਦਿੱਤਾ ਸੀਗਾ ਰਾਮ ਨੇ। ਤੇ ਉਹਦੀ ਗੁਲਾਬੀ ਚਮੜੀ ਸੀਗੀ, ਆਮ ਛੇਤੀ ਕੋਈ ਗੁਲਾਬੀ ਚਮੜੀ ਵਾਲਾ, ਗੁਲਾਬੀ ਸਕਿਨ ਵਾਲਾ ਨਾ ਕੋਈ ਜਾਨਵਰ ਬਹੁਤ ਘੱਟ ਹੁੰਦਾ। ਉਹ ਚਲੋ ਸਾਡੀ ਗਲਤੀ ਰੱਖ ਲਓ ਜਾਂ ਉਹਦਾ ਟਾਈਮ ਪੀਰੀਅਡ ਹੀ ਇੰਨਾ ਸੀ, ਬਸ ਉਹ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ। ਤੇ ਹੁਣ ਉਸੇ ਦੇ ਪਛਤਾਏ ਤੇ ਆਪਾਂ ਨਹੀਂ ਚੱਲ ਸਕਦੇ। ਤੇ ਤੁਸੀਂ ਬਾਈ ਬੱਕਰਾ ਵੇਖੋ। ਤੇ ਬੱਕਰੇ ਦੀ ਫੀਸ ਕਿੰਨੀ ਆ ਰਾਮ ਮੇਟ ਕਰਾਉਣ ਦੀ, ਜੇ ਕਿਸੇ ਨੇ ਬੱਕਰੀ ਭਰਾਉਣੀ ਆ ਤਾਂ? ਤੇ ਊਂ ਬਾਈ 1500 ਰੁਪਈਆ, ਆਮ ਬਾਈ 1500 ਰੁਪਈਆ ਲੈਂਦਾ। ਤੇ ਜੇ ਉਹ ਵੀਡੀਓ ਵੇਖ ਕੇ ਤੇ ਸ਼ੇਅਰ ਕਰਕੇ ਆਊਗਾ ਭਰਾ ਆਪਣਾ ਕੋਈ ਵੀ, ਤੇ ਉਹਨੂੰ ਬਾਈ ਪੂਰੀ ਲੈਸ ਕਰਾ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜੇ ਕੋਈ ਜਮਾਂ ਹੀ ਆਪਣਾ ਨੇੜ ਦਾ ਹੀ ਹੋਇਆ, ਉਹਨੇ ਕਿਹਾ ਵੀ ਆਪਾਂ ਇਸੇ ਬੋਕ ਦੇ ਬੱਚੇ ਲੈਣੇ ਆ, ਤੇ ਉਹਨੂੰ ਬਾਈ ਆਪਾਂ ਕਰਵਾ ਦਾਂਗੇ ਪੂਰੀ ਨੱਪ ਘੁੱਟ, ਹਨਾ। ਤੇ ਇਹ ਥੋੜ੍ਹਾ ਜਿਹਾ ਹੁਣ ਬੰਨ੍ਹਿਆ ਬੁੰਨ੍ਹਿਆ ਤੇ ਹਜੇ ਇਹਨੇ ਰੋਟੀ ਪਾਣੀ ਆਪਦਾ ਛਕਣਾ ਤੇ ਬਾਹਰ ਅੰਦਰ ਜਾਣਾ। ਮੇਰੀ ਵੈਸੇ ਇਹਦੇ ਨਾਲ ਲਿਹਾਜ਼ ਬਹੁਤ ਆ, ਕਿਉਂਕਿ ਮੇਰੇ ਘਰੇ ਆਉਂਦਾ ਜਾਂਦਾ ਰਹਿੰਦਾ ਤੇ ਮੈਂ ਵੀ ਇਹਦੇ ਕੋਲੇ ਇੱਥੇ ਗੇੜਾ ਗੂੜਾ ਮਾਰ ਜਾਂਦਾ ਹੁੰਦਾ। ਤੇ ਇਹ ਦੋ ਸੀ, ਇੱਕ ਤਾਂ ਇਹਨੇ ਵੇਚਤਾ, ਉਹ ਥੋੜ੍ਹਾ ਜਿਹਾ ਕਿਸੇ ਕੋਲੋਂ ਪਿੱਛੋਂ ਹੀ ਲਿੱਸਾ ਬਾਹਲਾ ਆਇਆ ਸੀ ਆ। ਤੇ ਥੋੜ੍ਹਾ ਜਿਹਾ ਹੁਣ ਤੁਹਾਨੂੰ ਮੈਂ ਮਾਲ ਚੈੱਕ ਕਰਾਉਣਾ। ਆਹ ਬਾਈ ਇਹਦੇ ਮਾਲ ਆ ਬੱਕਰੀਆਂ, ਤੇ ਜਿਹੜੀਆਂ ਤਕਰੀਬਨ ਹੀ ਪਿਓਰ ਚ ਬੀਟਲ ਆ, ਜਿਹੜੀਆਂ ਆਮ ਖਾਸ ਇਹ ਨਹੀਂ ਕਿਸੇ ਨੂੰ ਦਿੰਦਾ, ਤੇ ਇਹ ਉਹਨੂੰ ਹੀ ਦਿੰਦਾ ਜਿਹਨੇ ਸ਼ੌਂਕ ਨਾਲ ਗਾਂਹ ਮਾਲ ਵਧਾਉਣਾ। ਤੇ ਇਹਦਾ ਇਹ ਹੁੰਦਾ ਵੀ ਗਾਂਹ ਮੇਰਾ ਵੀ ਨਾਂ ਬਣੇ, ਤੇ ਵੀ ਆਪਾਂ ਭਰਾ ਨੂੰ ਇੱਕ ਦੋ ਜਾਂ ਤਿੰਨ ਨਗ ਦਿੱਤੇ ਸੀ, ਉਹਦੇ ਕੋਲ ਅੱਜ 10-20 ਨਗ ਬਣ ਗਏ, ਹਨਾ। ਤੇ ਆਹ ਆਪਣਾ ਬਰਾੜ ਖੜ੍ਹਾ, ਤੇ ਆਹ ਰਾਮ ਆ ਬਾਈ। ਰਾਮ ਵੇਖ ਬਾਈ, ਰਾਮ ਦੇ ਨਾ ਜੇ ਤਾਂਹ ਨੂੰ ਮੂੰਹ ਵੀ ਕਰੂਗਾ ਤੇ ਰਾਮ ਦੇ ਮੋਢਿਆਂ ਤੱਕ ਆ ਜਾਊਗਾ। ਵੇਖ ਇੱਧਰ, ਬਹੁਤ ਜੰਗੀ ਆ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਬਾਈ। ਗਾਂਹ ਤੁਹਾਡਾ ਆਪਣਾ ਆਪਣਾ। ਤੇ ਰਾਮ, ਕਿੱਥੋਂ ਕਿੱਥੋਂ ਤੱਕ ਦੀਆਂ ਝੰਡੀਆਂ ਪੱਟੀਆਂ ਬਾਈ?
ਬਹੁਤ ਛੱਤਰੇ ਤਾਂ ਬਹੁਤ ਬੜੇ ਆ।
ਛੱਤਰੇ ਭੜਾਉਂਦੇ ਰਹੇ ਆ? ਉਹ ਜ਼ਮਾਨਾ ਵਧੀਆ ਸੀ। ਹੁਣ ਵੀ ਰੱਖਣਾ ਕੋਈ ਛੱਤਰਾ ਕਿ ਨਹੀਂ?
ਹੁਣ ਨਹੀਂ, ਹੁਣ ਤਾਂ ਬੱਕਰੀਆਂ ਹੀ ਗੱਲਾਂ।
ਹੁਣ ਤਾਂ ਛੱਤਰੇ ਭੜਾਉਣ ਵਾਲਾ ਜ਼ਮਾਨਾ ਹੀ ਗਿਆ, ਹਨਾ। ਤੇ ਮੇਰਾ ਇਰਾਦਾ ਆਪਾਂ ਛੱਤਰਾ ਇੱਕ ਅੱਧਾ ਬਣਾਈਏ, ਤਿਆਰ ਕਰੀਏ ਜੇ।
ਲੈ ਆਵਾਂਗੇ।
ਲਿਆਵਾਂਗੇ। ਚਲੋ ਜੀ, ਹੁਣ ਆਪਾਂ ਇਰਾਦਾ ਇਹ ਆ ਵੀ ਛੱਤਰੇ ਵੀ ਭੜਾਇਆ ਕਰੀਏ। ਰਾਮ ਨੇ ਬਾਈ ਬਹੁਤ ਝੰਡੀਆਂ ਪੱਟੀਆਂ। ਇਹਨੂੰ ਰਾਮ ਰਾਮ ਹੀ ਕਹਿੰਦੇ ਸੀ ਉਦੋਂ ਵੀ। ਤੇ ਛੱਤਰਿਆਂ ਵਾਲੇ ਭੱਜ ਜਾਂਦੇ ਸੀ ਨਾ। ਛੱਤਰਿਆਂ ਵਾਲੇ ਭੱਜ ਜਾਂਦੇ ਸੀ ਬਾਈ, ਜਿੱਥੇ ਰਾਮ ਦਾ ਛੱਤਰਾ ਜਾਂਦਾ ਸੀ। ਇਹਦੀਆਂ ਪੁਰਾਣੀਆਂ ਫੋਟੋ ਵੀ ਪਈਆਂ, ਉਹ ਵੀ ਕਿਸੇ ਦਿਨ ਸਾਂਝਾ ਕਰਾਂਗੇ। ਧੰਨਵਾਦ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਕੌਣੀ ਦੀ ਸ਼ਾਨ ਆ ਇਹ ਜਿਹੀਆਂ ਚੀਜ਼ਾਂ। ਤੇ ਕੌਣੀ ਵਾਲਿਓ, ਤੁਸੀਂ ਸ਼ੇਅਰ ਵਾਲਾ ਬਟਨ ਹੀ ਨਹੀਂ ਤੁਹਾਥੋਂ ਨੱਪਦਾ ਯਾਰ। ਤੇ ਆਹ ਇਕੜੀ ਉਕੜੀ ਦੁੱਕੜੀ ਜਿਹੜੀ ਆ ਭੈਣ ਚੋਦ ਹੈਗੇ ਅਨਮੋਲ ਕਵਾਤਰੇ ਵਰਗੇ ਤੁਸੀਂ ਨੱਪੀ ਤੁਰੇ ਆਉਂਦੇ ਆ, ਤੇ ਠੋਡੀ ਢੂਈ ਮਾਰ ਮਾਰ ਕੇ ਤੇ ਅੱਜ ਉਹ ਭੈਣ ਚੋਦ ਗਰੀਬ ਗੁਰਬਾ ਕਿੱਥੋਂ ਤੱਕ ਜਾ ਵੜੇ। ਤੇ ਆਪਦੇ ਵੀ ਯਾਰ ਭਰਾਵਾਂ ਦੀ ਸਪੋਰਟ ਕਰਿਆ ਕਰੋ, ਤੁਸੀਂ ਕਿਉਂ ਨਹੀਂ ਬੋਲਦੇ? ਧੰਨਵਾਦ।